ਤੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਵਿਆਹ ਸਮਾਗਮ ਦੇ ਵਿੱਚ ਲਾਈਵ ਚੋਰੀ ਹੋਈ ਹੈ। PTC News ਤੇ ਸਭ ਤੋਂ ਵੱਡੀ ਬ੍ਰੇਕਿੰਗ ਨਿਊਜ਼ ਤੁਹਾਨੂੰ ਦਿਖਾ ਰਹੇ ਹਾਂ। ਇੱਕ ਬੱਚਾ ਨਕਦੀ ਤੇ ਗਹਿਣਿਆਂ ਦਾ ਬੈਗ ਲੈ ਕੇ ਫਰਾਰ ਹੋਇਆ। ਲਾਈਵ ਚੋਰੀ ਜੋ ਕਿ ਇੱਕ ਵਿਆਹ ਸਮਾਗਮ ਦੌਰਾਨ ਹੋਈ ਹੈ। ਸੀਸੀਟੀਵੀ ਦੇ ਵਿੱਚ ਇਹ ਚੋਰੀ ਦੀ ਜੋ ਸਾਰੀ ਘਟਨਾ ਕੈਦ ਹੋ ਗਈ ਹੈ। ਤੇ ਇਸ ਵਕਤ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ, ਤੁਹਾਨੂੰ ਦੱਸ ਦਈਏ ਕਿ ਪਿੰਡ ਬਜਵਾੜਾ ਦੇ ਮੈਰਿਜ ਪੈਲੇਸ ਦੇ ਵਿੱਚ ਵਾਰਦਾਤ ਵਾਪਰੀ ਹੈ, ਜਿੱਥੇ ਕਿ ਇੱਕ ਬੱਚਾ ਨਕਦੀ ਤੇ ਗਹਿਣੇ ਲੈ ਕੇ ਫਰਾਰ ਹੋਇਆ। ਬੈਗ ਇਹ ਚੁੱਕ ਕੇ ਬੱਚਾ ਇੱਥੋਂ ਫਰਾਰ ਹੋ ਗਿਆ। hoshiarpur ਦੇ ਵਿੱਚ ਚੋਰਾਂ ਦੇ ਹੌਸਲੇ ਜੋ ਇਸ ਕਦਰ ਬੁਲੰਦ ਨਜ਼ਰ ਆ ਰਹੇ ਨੇ। ਵਿਆਹ ਸਮਾਗਮ ਦੇ ਵਿੱਚ ਚੋਰੀ ਹੋਈ ਹੈ। ਲਾਈਵ ਚੋਰੀ ਦੇ ਤਸਵੀਰਾਂ ਵੀ ਹਾਲਾਂਕਿ ਤੁਹਾਨੂੰ ਦਿਖਾਵਾਂਗੇ। ਸੀਸੀਟੀਵੀ ਦੇ ਵਿੱਚ ਚੋਰੀ ਦੀ ਵਾਰਦਾਤ ਜੋ ਕਿ ਕੈਦ ਹੋ ਚੁੱਕੀ ਹੈ। ਇੱਕ ਬੱਚਾ ਨਕਦੀ ਤੇ ਗਹਿਣਿਆਂ ਦਾ ਬੈਗ ਲੈ ਕੇ ਇੱਥੋਂ ਫਰਾਰ ਹੋਇਆ। ਇੱਕ ਵਿਆਹ ਸਮਾਗਮ ਦੌਰਾਨ ਇਹ ਚੋਰੀ ਦੀ ਘਟਨਾ ਵਾਪਰੀ ਹੈ ਮੈਰਿਜ ਪੈਲੇਸ ਦੇ ਵਿੱਚ, ਜੋ ਕਿ ਇਹ ਚੋਰੀ ਦੀ ਘਟਨਾ ਵਾਪਰੀ। ਤੁਹਾਨੂੰ ਦੱਸ ਦਈਏ ਕਿ ਵਿਆਹ ਸਮਾਗਮ ਦੀਆਂ ਇਹ ਤਸਵੀਰਾਂ ਨੇ। ਸੀਸੀਟੀਵੀ ਤਸਵੀਰਾਂ ਵੇਖੋ ਕਿ ਇੱਕ ਬੱਚਾ ਜੋ ਕਿ ਬੈਗ ਚੁੱਕ ਕੇ ਇੱਥੋਂ ਆਰਾਮ ਦੇ ਨਾਲ ਜਾਂਦਾ ਨਜ਼ਰ ਆ ਰਿਹਾ। ਨਕਦੀ ਤੇ ਗਹਿਣਿਆਂ ਵਾਲਾ ਇਹ ਬੈਗ ਜਿਸ ਤੇ ਕਿ ਇਸ ਬੱਚੇ ਨੇ ਹੱਥ ਸਾਫ਼ ਕੀਤਾ ਹੈ। PTC News ਤੇ ਐਕਸਕਲੂਸਿਵ ਤੌਰ ਤੇ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਲਾਈਵ ਚੋਰੀ ਇੱਕ ਵਿਆਹ ਸਮਾਗਮ ਦੇ ਵਿੱਚ ਹੋਈ ਹੈ। ਤਾਂ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਥੋੜਾ ਧਿਆਨ ਜ਼ਰੂਰ ਰੱਖਿਆ ਜਾਵੇ, ਕਿਉਂਕਿ ਜਿਸ ਹਿਸਾਬ ਦੇ ਨਾਲ ਇਹ ਬੱਚਾ ਵਿਆਹ ਦੇ ਵਿੱਚ ਆਰਾਮ ਦੇ ਨਾਲ ਘੁੰਮਦਾ ਨਜ਼ਰ ਆ ਰਿਹਾ ਹੈ, ਪ੍ਰੋਪਰ ਤਰੀਕੇ ਨਾਲ ਇਹ ਬੱਚਾ ਤਿਆਰ ਹੋ ਕੇ ਵਿਆਹ ਦੇ ਵਿੱਚ ਆਇਆ ਪੂਰੇ ਤਰੀਕੇ ਦੇ ਨਾਲ, ਜੋ ਇਸ ਦੇ ਵੱਲੋਂ ਬੜੀ ਹੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹ ਬੱਚਾ ਜੋ ਕਿ ਇੱਕ ਬੈਗ ਚੁੱਕ ਕੇ ਇੱਥੋਂ ਰਫੂ ਚੱਕਰ ਹੋਇਆ। PTC News ਤੇ ਤੁਸੀਂ ਇਸ ਚੋਰੀ ਦੀ ਐਕਸਕਲੂਸਿਵ ਫੁਟੇਜ ਵੇਖ ਰਹੇ ਹੋ। ਇਹ ਤਸਵੀਰ ਵੇਖੋ, ਇੱਕ ਮਾਸੂਮ ਬੱਚਾ ਬੜਾ ਹੀ ਛੋਟਾ ਜਿਹਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸਨੇ ਪਹਿਲਾਂ ਆਪਣਾ ਬਲੇਜ਼ਰ ਉਤਾਰਿਆ, ਜਿਸ ਤੋਂ ਬਾਅਦ ਇੱਕ ਬੈਗ ਚੁੱਕਿਆ, ਜਿਸ ਬੈਗ ਦੇ ਵਿੱਚ ਨਕਦੀ ਤੇ ਗਹਿਣੇ ਜੋ ਕਿ ਮੌਜੂਦ ਸੀ, ਤੇ ਇਹ ਬੱਚਾ ਬੈਗ ਲੈ ਕੇ ਇੱਥੋਂ ਰਫੂ ਚੱਕਰ ਹੋਇਆ। ਖਬਰ ਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਣਗੇ ਸਹਿਯੋਗੀ ਯੋਗੇਸ਼ ਅਰੋੜਾ, ਸਾਡੇ ਨਾਲ hoshiarpur ਤੋਂ ਫੋਨ ਲਾਈਨ ਤੇ ਜੁੜੇ ਨੇ। ਯੋਗੇਸ਼, ਕੀ ਕੁਝ ਅਹਿਮ ਅਪਡੇਟ ਆ ਰਿਹਾ ਹੈ? ਕੀ ਕੁਝ ਜਾਣਕਾਰੀ ਪੁਲਿਸ ਦੇ ਵੱਲੋਂ ਹੁਣ ਤੱਕ ਹਾਸਲ ਕੀਤੀ ਗਈ ਹੈ? ਬੱਚਾ ਕੌਣ ਹੈ ਤੇ ਕਿੱਥੇ ਤੱਕ ਇਹ ਪਹੁੰਚਿਆ? ਕਿਸ ਤਰੀਕੇ ਨਾਲ ਪੁਲਿਸ ਇਸ ਬੱਚੇ ਦੀ ਭਾਲ ਕਰ ਰਹੀ ਹੈ? ਤੇ ਜੋ ਪਰਿਵਾਰਿਕ ਮੈਂਬਰ ਜਿਨ੍ਹਾਂ ਦਾ ਬੈਗ ਚੋਰੀ ਹੋਇਆ, ਉਹਨਾਂ ਨੂੰ ਕਦੋਂ ਇਸ ਬਾਬਤ ਪਤਾ ਚੱਲਿਆ ਕਿ ਬੈਗ ਤਾਂ ਗਾਇਬ ਹੈ?
ਕੁਲਵਿੰਦਰ, ਇਹ ਜਿਹੜੀਆਂ ਤਸਵੀਰਾਂ ਸਾਡੇ ਦਰਸ਼ਕ ਦੇਖ ਰਹੇ ਨੇ ਬੜੀਆਂ ਹੈਰਾਨ ਕਰਨ ਵਾਲੀਆਂ ਨੇ, ਕਿਉਂਕਿ ਜੇਕਰ ਪੰਜਾਬ ਦੀ ਜਾਂ hoshiarpur ਦੀ ਗੱਲ ਕਰੀਏ ਤਾਂ ਕੋਈ ਵੀ ਅਜਿਹਾ ਏਰੀਆ ਨਹੀਂ ਹੈ ਜਿੱਥੇ ਕਿ ਚੋਰੀ ਦੀਆਂ ਵਾਰਦਾਤਾਂ 'ਚ ਦਿਨ ਰਾਤ ਇਜ਼ਾਫਾ ਹੁੰਦਾ ਨਾ ਦਿਖਾਈ ਦਿੱਤਾ ਹੋਵੇ। ਔਰ ਜਿਹੜੇ ਚੋਰ ਹਨ ਬੜੇ ਬੇਖੌਫ ਘੁੰਮਦੇ ਦਿਖਾਈ ਦੇ ਰਹੇ ਹਨ। ਉਹ ਸੀਸੀਟੀਵੀ ਕੈਮਰਿਆਂ ਦੀ ਪਰਵਾਹ ਨਹੀਂ ਕੀਤੀ ਜਾ ਰਹੀ ਔਰ ਉਸ ਦੀ ਇੱਕ ਉਦਾਹਰਣ ਬਣ ਕੇ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ। hoshiarpur ਦੇ ਬਜਵਾੜਾ ਦੇ ਨਜ਼ਦੀਕ ਇੱਕ ਮੈਰਿਜ ਪੈਲੇਸ ਹੈ ਜਿਸ ਦੇ ਵਿੱਚ ਵਿਆਹ ਸਮਾਰੋਹ ਚੱਲ ਰਿਹਾ ਸੀ ਔਰ ਇਹ ਬੱਚਾ, ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਨਾ ਬੇਖੌਫ ਹੋ ਕੇ ਇਹ ਛੋਟੀ ਜਿਹੀ ਉਮਰ ਦਾ ਬੱਚਾ ਆਉਂਦਾ ਹੈ ਔਰ ਲਾੜਾ ਲਾੜੀ ਦੇ ਪਿੱਛੇ ਜਿਹੜਾ ਸੋਫਾ ਲੱਗਾ ਹੋਇਆ ਹੈ, ਉੱਥੇ ਉਹਨਾਂ ਦੇ ਰਿਸ਼ਤੇਦਾਰ ਜਦੋਂ ਬੈਗ ਰੱਖਦੇ ਹਨ ਫੋਟੋ ਖਿਚਾਉਣ ਲਈ, ਤਾਂ ਕੁਛ ਹੀ ਪਲਾਂ ਦੇ ਵਿੱਚ ਇਹ ਉੱਥੇ ਆਪਣਾ ਬਲੇਜ਼ਰ ਉਸ ਬੈਗ ਦੇ ਉੱਤੇ ਪਾ ਕੇ ਉਹਨੂੰ ਲੈ ਜਾਂਦਾ ਹੈ। ਹਾਲੇ ਤੱਕ ਜਿਹੜੀ ਇਹ ਹੈਰਾਨ ਕਰਨ ਵਾਲੀ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੀ ਲੁੱਟ ਖੋਹ ਦੀਆਂ ਵਾਰਦਾਤਾਂ ਹੁੰਦੀਆਂ ਹਨ, ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਹਨ, ਇਹ ਹੈਰਾਨ ਕਰਨ ਵਾਲੀਆਂ ਤਸਵੀਰਾਂ ਹਨ ਜਿਹੜੀਆਂ ਕਿ ਸੀਸੀਟੀਵੀ 'ਚ ਕੈਦ ਹੋਈਆਂ ਹਨ। ਦੂਸਰੇ ਪਾਸੇ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦੇ ਕੋਲ ਜਿਹੜਾ ਪਰਿਵਾਰ ਹੈ ਉਹ ਪਹੁੰਚ ਚੁੱਕਾ ਹੈ ਔਰ ਪਰਿਵਾਰ ਵੱਲੋਂ ਇਹ ਸ਼ਿਕਾਇਤ ਦਰਜ ਕਰਾਈ। ਜਦੋਂ ਇਹ ਫੋਟੋ ਸੈਸ਼ਨ, ਜਦੋਂ ਤਸਵੀਰਾਂ ਦਾ ਦੌਰ ਖਤਮ ਹੋਇਆ ਤਾਂ ਜਦੋਂ ਪਰਿਵਾਰ ਵਾਲਿਆਂ ਨੇ ਪਿੱਛੇ ਮੁੜ ਕੇ ਬੈਗ ਦੇਖਿਆ ਤਾਂ ਬੈਗ ਨਾ ਹੋਣਾ ਇੱਕ ਬਹੁਤ ਵੱਡਾ ਉਹਨਾਂ ਲਈ ਅਚੰਭਾ ਸੀਗਾ। ਔਰ ਉਸ ਤੋਂ ਬਾਅਦ ਸੀਸੀਟੀਵੀ ਖੰਗਾਲਿਆ ਗਿਆ ਤਾਂ ਪਤਾ ਲੱਗਾ ਕਿ ਇੱਕ ਬੱਚਾ ਜਿਹੜਾ ਹੈ ਉਹ ਬੈਗ ਲੈ ਗਿਆ ਹੈ। ਉਸ ਤੋਂ ਬਾਅਦ ਹੁਣ ਜਿਹੜਾ ਹੈ ਪੁਲਿਸ ਇਸੇ ਸੀਸੀਟੀਵੀ ਦੇ ਆਧਾਰ ਤੇ, ਇਸੇ ਫੋਟੋ ਦੇ ਆਧਾਰ ਤੇ ਉੱਤੇ ਜਾਂਚ ਕਰਦੀ ਦਿਖਾਈ ਦੇ ਰਹੀ ਹੈ। ਜੀ ਕੁਲਵਿੰਦਰ।
ਤੇ ਬਿਲਕੁਲ ਯੋਗੇਸ਼, ਖਾਸ ਤੌਰ ਤੇ ਜ਼ਿਕਰ ਕਰੀਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ, ਬਹੁਤ ਵਾਰ ਅਜਿਹੇ ਮਾਮਲੇ ਜੋ ਸਾਹਮਣੇ ਆ ਚੁੱਕੇ ਨੇ, ਪਰ ਫਿਰ ਵੀ ਲੋਕ ਕਿਤੇ ਨਾ ਕਿਤੇ ਲਾਪਰਵਾਹੀ ਵਰਤ ਦਿੰਦੇ ਨੇ, ਕਿਉਂਕਿ ਸਾਨੂੰ ਨਹੀਂ ਪਤਾ ਹੁੰਦਾ ਕਿ ਵਿਆਹ ਦੇ ਵਿੱਚ ਜੋ ਲੋਕ ਪਹੁੰਚੇ ਹੋਏ ਹੈ ਉਹ ਕੌਣ ਹੈ, ਅਸੀਂ ਸਭ ਨੂੰ ਤਾਂ ਨਹੀਂ ਜਾਣਦੇ ਹੁੰਦੇ।
ਕੁਲਵਿੰਦਰ, ਇਹ ਸਾਰਾ ਮਾਮਲਾ ਅਸੀਂ ਇੱਕ ਗੰਭੀਰਤਾ ਨਾਲ ਇਹਨੂੰ ਇਹ ਵੀ ਦੇਖ ਸਕਦੇ ਹਾਂ ਕਿ ਜੇਕਰ ਮੰਨ ਲਓ ਸਾਡੇ ਘਰ ਦੇ ਵਿੱਚ ਵੀ ਕੋਈ ਫੰਕਸ਼ਨ ਹੈ ਜਾਂ ਕੋਈ ਪਾਰਟੀ ਚੱਲ ਰਹੀ ਹੈ ਤਾਂ ਉਸ ਦੇ ਉੱਤੇ ਸਾਰਿਆਂ ਉੱਤੇ ਨਜ਼ਰ ਰੱਖਣੀ ਜਿਹੜਾ ਹੈ ਉਹ ਮੁਮਕਿਨ ਨਹੀਂ ਹੈ। ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਉਸ ਚੋਰ ਦਾ ਡਰੈਸਅਪ ਦੇਖ ਸਕਦੇ ਹੋ ਕਿ ਉਹ ਇੱਕ ਕੋਟ ਪੈਂਟ ਪਾ ਕੇ ਆ ਰਿਹਾ ਹੈ ਔਰ ਬੱਚਾ ਲੱਗ ਰਿਹਾ ਹੈ, ਔਰ ਅਜਿਹੇ ਬੱਚੇ ਤੇ ਕੌਣ ਸ਼ੱਕ ਕਰ ਲੇਗਾ ਕੁਲਵਿੰਦਰ?
ਜੀ ਬਿਲਕੁਲ।
ਇਸ ਕਰਕੇ ਇਹ ਜਿਹੜੇ ਹੁਣ ਚੋਰ ਗਿਰੋਹ ਹਨ, ਇਹ ਬੱਚੇ ਔਰ ਮਹਿਲਾਵਾਂ ਨੂੰ ਖਾਸ ਕਰ ਇਹਨਾਂ ਕੰਮਾਂ ਲਈ ਅੱਗੇ ਕਰ ਰਹੇ ਨੇ। ਜੀ।
ਠੀਕ ਹੈ ਯੋਗੇਸ਼, ਬਹੁਤ ਬਹੁਤ ਸ਼ੁਕਰੀਆ। ਤਾਂ ਇਹ PTC News ਤੇ ਤੁਸੀਂ ਐਕਸਕਲੂਸਿਵ ਤੌਰ ਤੇ ਤਸਵੀਰਾਂ ਵੇਖੀਆਂ ਕਿ ਵਿਆਹ ਸਮਾਗਮ ਦੀ ਸੀਸੀਟੀਵੀ ਫੁਟੇਜ ਆਈ ਹੈ, ਜਿੱਥੇ ਕਿ ਇੱਕ ਬੱਚਾ ਕੋਟ ਪੈਂਟ ਪਾ ਕੇ ਜੋ ਪੂਰੀ ਤਰੀਕੇ ਨਾਲ ਤਿਆਰ ਹੋਇਆ ਤੇ ਉਸ ਦੇ ਵੱਲੋਂ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਮੈਰਿਜ ਪੈਲੇਸ ਦੇ ਵਿੱਚ ਦਿੱਤਾ ਗਿਆ। ਤੇ ਇਹ ਤਸਵੀਰਾਂ ਨੇ ਇੱਕ ਮੈਰਿਜ ਪੈਲੇਸ ਦੀਆਂ ਤਸਵੀਰਾਂ ਨੇ।